ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਈ। ਲਓ ਬਈ, ਆਪਾਂ ਪਹੁੰਚ ਗਏ ਆ ਕਨਾਲ ਕਲੱਬ 'ਚ। ਵਿਆਹ ਸ਼ਾਦੀ, ਕਿੱਟੀ ਪਾਰਟੀ, ਜਨਮ ਦਿਨ, ਵੱਡੇ ਵੱਡੇ ਲੋਕ ਇੱਥੇ ਕਿਉਂ ਆਉਂਦੇ ਆ, ਤੁਹਾਨੂੰ ਪਤਾ ਹੀ ਆ, ਕਿਉਂਕਿ ਇੱਥੇ ਬੈਸਟ ਕੁਆਲਿਟੀ ਮਿਲਦੀ ਆ। ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਮੇਨ ਗੱਲ ਤੇ ਇੱਥੇ ਕੁਆਲਿਟੀ ਦਾ ਫੁੱਲ ਆ ਬਈ। ਤੇ ਅੱਗੇ ਕਿਹੜੇ ਕੁਛ ਮਿਲਦਾ, ਫੁੱਲ ਜਾਣਕਾਰੀ ਆਪਾਂ ਦੇ ਆ ਵੀਰ ਜੀ ਦੇਣਗੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਆ ਆਪਾਂ ਨੂੰ ਦਰਸ਼ਕਾਂ ਨੂੰ ਦੱਸ ਦਿਓ।
ਮੇਰਾ ਨਾਮ ਵੀਰੇ ਮਨਵਿੰਦਰ ਮਣੀ ਹੈ।
ਠੀਕ ਹੈ ਜੀ ਮਣੀ ਸਾਹਿਬ ਜੀ। ਤੇ ਹੁਣ ਦੱਸੋ ਜੀ, ਆਪਾਂ ਦੇ ਇੱਥੇ ਕੀ ਕੋਈ ਚੀਜ਼ ਮਿਲਦੀ ਹੈ, ਮੰਨ ਲਓ ਆਪਾਂ ਨੂੰ ਕਿਹੜੀ ਕੁਆਲਿਟੀ ਮਿਲਦੀ ਆ, ਮੰਨ ਲਓ ਮਤਲਬ ਵਿਆਹ ਸ਼ਾਦੀਆਂ ਦੇ, ਜਨਮ ਦਿਨਾਂ ਤੇ ਕੀ ਕੀ ਪ੍ਰਬੰਧ ਹੁੰਦੇ ਤੁਹਾਡੇ ਕੋਲ?
ਆਪਣੇ ਕੋਲੇ ਬਾਈ ਇਹ ਰੈਸਟੋਰੈਂਟ ਹੈ, ਫੈਮਿਲੀ ਰੈਸਟੋਰੈਂਟ ਹੈ, ਬੀਅਰ ਬਾਰ ਹੈ।
ਠੀਕ ਹੈ। ਠੀਕ ਹੈ।
ਨਾਲ ਆਪਣੇ ਕੋਲੇ ਬੈਂਕਟ ਹਾਲ ਹੈ।
ਠੀਕ ਹੈ ਜੀ, ਠੀਕ ਹੈ।
ਆਪਣੇ ਕੋਲੇ ਰੈਸਟੋਰੈਂਟ ਦੇ ਨਾਲ ਨਾਲ ਵਿਆਹ ਸ਼ਾਦੀਆਂ ਦੇ ਵੀ ਪ੍ਰਬੰਧ ਹੈਗੇ ਆ।
ਲੋ ਵੀਰ ਜੀ, ਕਿੱਥੇ ਜਾਣ ਦੀ ਲੋੜ ਨਹੀਂ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਇੱਥੇ ਹੀ ਬੁੱਕ ਕਰੋ। ਆਹ ਮੋਬਾਈਲ ਨੰਬਰ ਤੁਹਾਨੂੰ ਇੱਥੇ ਮੈਂਸ਼ਨ ਕਰਤਾ ਤੇ ਗੱਲ ਕਰਿਓ ਬਾਈਆਂ ਨਾਲ।
ਉਸ ਚ ਆਪਣਾ ਵਿਆਹਾਂ ਸ਼ਾਦੀਆਂ 'ਚ ਤੁਸੀਂ ਐ ਲਾ ਲਓ ਵੀ ਆਪਣੇ ਕੋਲੇ ਕੈਟਰਿੰਗ ਦਾ, ਟੈਂਟ ਦਾ, ਡੀਜੇ ਸਾਊਂਡ ਦਾ, ਡੈਕੋਰੇਸ਼ਨ ਦਾ ਸਾਰਾ ਆਪਣਾ ਆਪ ਦਾ ਪ੍ਰਬੰਧ ਹੈ।
ਠੀਕ ਹੈ ਜੀ। ਹਾਂਜੀ। ਲੈ ਵੀਰ ਜੀ।
ਯਾਨੀ ਗਾਹਕ ਨੂੰ ਆਪਣੇ ਨੂੰ ਕਿਸੇ ਪਾਸੇ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਡੇ ਨਾਲ ਸਿੱਧਾ ਸੰਪਰਕ ਕਰਨ, ਜੋ ਵੀ ਆ ਅਸੀਂ ਉਹਨੂੰ ਫੁੱਲ ਬੈਸਟ ਤੋਂ ਬੈਸਟ ਕੁਆਲਿਟੀ ਦੇਵਾਂਗੇ ਤੇ ਵਾਜਬ ਪ੍ਰਾਈਸ ਆ ਆਪਣੀ।
ਠੀਕ ਹੈ।
ਪੂਰਾ ਵਧੀਆ ਅਰੇਂਜਮੈਂਟ ਕਰਕੇ ਦੇਵਾਂਗੇ। ਉਹ ਵਿੱਚ ਆਪਾਂ ਵੀਡੀਓ ਵੀ ਚਲਾ ਦਾਂਗੇ ਪ੍ਰੋਗਰਾਮ ਦੀ ਸਾਰੀ, ਉਹ ਤੁਸੀਂ ਚੈੱਕ ਕਰ ਲਿਓ, ਵੀਡੀਓ ਦੇ ਵਿੱਚ ਆਪਾਂ ਦਿਖਾ ਦਾਂਗੇ। ਦੂਜਾ ਗੱਲ, ਆਪਣੇ ਕੋਲੇ ਬ੍ਰੇਕਫਾਸਟ, ਲੰਚ, ਡਿਨਰ ਸਵੇਰ 9 ਵਜੇ ਆਪਣੇ ਕੋਲੇ ਓਪਨਿੰਗ ਹੋ ਜਾਂਦੀ ਹੈ। ਤਿੰਨੋਂ ਟਾਈਮ ਦਾ ਖਾਣਾ ਆਪਣੇ ਕੋਲੇ 9 ਤੋਂ 11 ਵਜੇ ਤੱਕ ਅਵੇਲੇਬਲ ਮਿਲੂਗਾ। ਜਦੋਂ ਮਰਜ਼ੀ ਕੋਈ ਭੈਣ ਭਰਾ ਆਪਣਾ ਆ ਸਕਦਾ, ਇੱਥੇ ਹਾਜ਼ਰ ਮਿਲੂ ਖਾਣਾ ਆਪਾਂ ਨੂੰ। ਆ ਜਾਓ, ਬਾਕੀ ਤੁਹਾਨੂੰ ਅੰਦਰ।
ਮੇਨ ਗੱਲ ਤੇ ਇਹ ਹੈ ਜੀ, ਆਲ ਇਨ ਵਨ, ਕਿਸੇ ਪਾਸੇ ਜਾਣ ਦੀ ਲੋੜ ਨਹੀਂ ਬਈ, ਇੱਥੇ ਹੀ ਸਾਰਾ ਕੁਝ ਮਿਲੂਗਾ, ਸਾਰਾ ਪ੍ਰਬੰਧ ਕਰਨ ਦੀ ਲੋੜ ਨਹੀਂ ਬਈ ਉਹ ਤੰਦੂਰ ਵਾਲੇ ਨੂੰ ਬੁਲਾ ਲਿਆ ਬਈ ਉਹ ਤੰਦੂਰ ਵਾਲਾ ਨਹੀਂ ਆਇਆ, ਉਹ ਟੈਂਟ ਵਾਲਾ ਨਹੀਂ ਆਇਆ, ਉਹ ਡੀਜੇ ਵਾਲਾ ਨਹੀਂ ਆਇਆ।
ਸਾਰਾ
ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਮੇਨ ਗੱਲ ਤੇ ਰੇਟ ਹੀ ਬਹੁਤ ਵਾਜਬ ਹੈ, ਪਰ ਨਾਲੇ ਬੈਸਟ ਕੁਆਲਿਟੀ ਯਾਰ, ਕੁਆਲਿਟੀ ਦੀ ਫੁੱਲ ਗਾਰੰਟੀ ਹੈ ਬਈ। ਇੱਕ ਵਾਰੀ ਲਾਜ਼ਮੀ ਆ, ਅੱਗੇ ਤੁਹਾਨੂੰ ਦਿਖਾਉਣੇ ਬਾਹਰ ਮੇਨ ਗੱਲ ਚੰਡੀਗੜ੍ਹ ਬਠਿੰਡੇ ਜਾਣ ਦੀ ਲੋੜ ਨਹੀਂ, ਬਾਹਰ ਇੱਥੇ ਹੀ ਆ, ਨਾਲ ਫੈਮਿਲੀ ਪ੍ਰੋਗਰਾਮ ਵੀ ਆ ਪੂਰਾ ਜ਼ਬਰਦਸਤ।
ਆ ਜਾਓ ਬਾਈ।
ਆ ਜਾਓ।
ਸਾਰਾ ਵਿਊ ਲੈ ਲਓ ਬਾਈ ਜੀ।
ਆ ਦਿਖਾ ਦੇ ਬਾਈਆਂ ਨੂੰ।
ਖੁੱਲੀ ਡੁੱਲੀ ਵਧੀਆ ਬੈਠਣ ਨੂੰ। ਆ ਜਾਓ। ਆ ਜਾਓ।
ਮੇਨ ਗੱਲ ਤੇ ਇੱਥੇ ਯਾਰ ਬਈ ਜਿਹੜਾ ਸਟਾਫ ਆ ਨਾ, ਬਹੁਤ
ਸਿਕਿਉਰਿਟੀ ਇੰਨੀ ਆ, ਆਪਾਂ ਨੂੰ ਕੋਈ ਦਿੱਕਤ ਨਹੀਂ। ਸੀਸੀਟੀਵੀ ਦੀ ਨਿਗਰਾਨੀ 'ਚ ਸਾਰਾ ਵਧੀਆ ਸੇਫਟੀ ਹੈ ਇੱਥੇ। ਵਹੀਕਲਾਂ ਨੂੰ ਪਾਰਕਿੰਗ ਖੁੱਲੀ ਆ, ਆਪਦਾ ਬੇਫਿਕਰ ਹੋ ਕੇ ਵਹੀਕਲ ਬਾਹਰ ਖੜਾ ਕੇ ਬੰਦਾ ਖਾ ਪੀ ਸਕਦਾ। ਆ ਜਾਓ, ਬਾਕੀ ਤੁਹਾਨੂੰ ਅੰਦਰੋਂ ਦਿਖਾਉਣੇ ਆ ਰੈਸਟੋਰੈਂਟ।
ਮੇਨ ਗੱਲ ਤੇ ਇਹ ਬਈ ਚੋਰੀ, ਅੱਜ ਕੱਲ ਚੋਰੀ ਬਹੁਤ ਹੁੰਦੀ ਆ।
ਬਿਲਕੁਲ, ਮੋਟਰਸਾਈਕਲ ਅੰਦਰ ਲਾਓ,
ਅੰਦਰ ਲਾਓ, ਪਾਰਕਿੰਗ ਫੁੱਲ ਬਈ, ਫੁੱਲ ਜ਼ਿੰਮੇਵਾਰੀ ਹੈ।
ਨਹੀਂ ਵੀ ਪਾਰਕਿੰਗ ਬਾਹਰ ਖੜਾ ਕੇ ਆਉਣਾ, ਅੰਦਰ ਆਉਂਦਿਆਂ ਨੂੰ ਚੋਰ ਚੱਕ ਕੇ ਲੈ ਜਾਣ, ਉਹ ਨਹੀਂ ਕੰਮ।
ਹਾਂ, ਠੀਕ ਹੈ।
ਸਾਡੀ ਜ਼ਿੰਮੇਵਾਰੀ ਹੈ ਵਹੀਕਲ ਦੀ, ਹੋਰ ਸਾਰੇ ਦੀ।
ਆ ਦਿਖਾ ਦੇ ਬਾਈ।
ਇੱਧਰ ਆਪਣਾ ਫੈਮਿਲੀ ਰੈਸਟੋਰੈਂਟ ਆ ਗਿਆ ਬਾਈ ਜੀ।
ਲਈ ਫੈਮਿਲੀ।
ਹਾਂਜੀ, ਪੂਰਾ ਵਧੀਆ ਐਂਬੀਐਂਸ ਹੈ ਜੀ, ਵਧੀਆ ਬੈਠਣ ਨੂੰ ਸੋਫੇ, ਨਵਾਂ ਸਾਰਾ ਫਰਨੀਚਰ ਲੱਗਿਆ ਹੋਇਆ।
ਵੀ ਕੁਆਲਿਟੀ ਆ ਜਾਂਦੀ ਹੈ, ਮੇਨ ਗੱਲ ਤੇ ਕੁਆਲਿਟੀ ਬਈ ਪੂਰੀ ਵਧੀਆ ਯਾਰ ਬਾਈ।
ਸ਼ਾਂਤੀ ਹੈ ਜੀ, ਕੋਈ ਡਿਸਟਰਬੈਂਸ ਨਹੀਂ, ਪੀਸਫੁਲ ਮਾਹੌਲ ਆ ਪੂਰਾ। ਆ ਜਾਓ ਦੂਜੇ ਪਾਸੇ, ਆਪਾਂ ਤੁਹਾਨੂੰ ਬੀਅਰ ਬਾਰ ਦਿਖਾਉਂਦੇ ਆ, ਜਿਹੜੇ ਕਿ ਆਪਣੇ ਡਰਿੰਕ।
ਲਓ ਵੀਰ ਜੀ, ਜਿਹੜੇ ਖਾਣ ਪੀਣ ਦੇ ਸ਼ੌਕੀਨ ਆ, ਪੈਗ ਸਿੱਗ ਦੇ ਤੇ ਖਾਣ ਰੋਸਟਡ ਹੋ ਗਿਆ, ਲਟਰ ਪਟਰ, ਹਰ ਵੈਰਾਈਟੀ ਮਿਲਦੀ ਆ। ਬਾਰ ਆ ਗਿਆ, ਦੇਖੋ ਨਜ਼ਾਰੇ ਲਓ।
ਇੱਧਰ ਬੀਅਰ ਬਾਰ ਦਾ।
ਆ ਲੈ ਬਾਰ ਆ ਗਿਆ ਆਪਾਂ ਦਾ ਖਾਣ ਪੀਣ ਦਾ। ਲਓ, ਫੁੱਲ ਜ਼ਿੰਮੇਵਾਰੀ ਆ।
ਸਾਰੀ ਬੀਅਰ, ਵਿਸਕੀ ਆਪਾਂ ਇੱਥੇ ਪ੍ਰੋਵਾਈਡ।
ਮੇਨ ਗੱਲ ਸਿਕਿਉਰਿਟੀ ਫੁੱਲ ਆ ਬਈ ਇੱਥੇ, ਲੜਾਈ ਝਗੜਾ ਕੋਈ ਨਹੀਂ ਹੁੰਦਾ। ਮੇਨ ਗੱਲ ਤੇ ਯਾਰ ਆਪਾਂ ਦੇ ਵਹੀਕਲ ਹੋ ਗਏ, ਗੱਡੀ ਹੋ ਗਈ, ਮੋਟਰਸਾਈਕਲ ਹੋ ਗਿਆ, ਚੋਰੀ ਹੋ ਜਾਂਦੇ ਆ, ਟੈਨਸ਼ਨ ਹੀ ਰਹਿੰਦੀ ਆ। ਬੰਦਾ ਖਾਈ ਪੀ ਜਾਂਦਾ ਰਹਿੰਦਾ ਯਾਰ, ਆਪਾਂ ਨੂੰ ਐਂ ਹੁੰਦਾ ਕੋਈ ਚੋਰੀ ਨਾ ਹੋਵੇ ਯਾਰ ਮੋਟਰਸਾਈਕਲ, ਉਧਰ ਧਿਆਨ ਰਹਿੰਦਾ। ਇੱਥੇ ਫੁੱਲ ਸਿਕਿਉਰਿਟੀ ਆ ਬਈ, ਫੁੱਲ ਕੈਮਰੇ ਆ, ਏਸੀ ਆ, ਮੇਨ ਗੱਲ ਤੇ ਫੁੱਲ ਏਸੀ ਆ, ਮੇਨ ਗੱਲ ਤੇ ਯਾਰ ਬੈਸਟ ਕੁਆਲਿਟੀ।
ਇਨਡੋਰ ਪਾਰਕਿੰਗ ਆ ਸਾਰੀ ਅੰਦਰ।
ਹਾਂ, ਚਾਹੇ ਹੁਣ ਹੋਰ ਦਿਖਾਉਣੇ।
ਆਜੋ, ਬਾਕੀ ਤੁਹਾਨੂੰ ਆਪਾਂ ਬੈਂਕਟ ਹਾਲ ਦਿਖਾਉਂਦੇ ਆ। ਉਹ ਚ ਆਪਣਾ 250 ਤੋਂ 300 ਬੰਦੇ ਦਾ ਪ੍ਰੋਗਰਾਮ ਹੋ ਜਾਂਦਾ।
ਮੇਨ ਗੱਲ ਤੇ ਇਹ ਹੈ ਬਈ, ਮੈਂ 4-5 ਦਿਨ ਪਹਿਲਾਂ ਆਇਆ ਸੀ, ਮੇਰੇ ਦੋਸਤ ਦਾ ਪ੍ਰੋਗਰਾਮ ਸੀ, ਮੇਰਾ ਅਮੀਰ ਵੱਡੇ ਘਰਾਂ ਦਾ ਪ੍ਰੋਗਰਾਮ ਸੀ, ਇੱਥੇ ਆਏ ਜਦੋਂ ਖਾ ਪੀ ਕੇ ਦੇਖੇ ਨਾ, ਬਾਹਲੀ ਬੈਸਟ ਕੁਆਲਿਟੀ ਸੀ, ਤਾਂ ਹੀ ਮੈਂ ਐਡ ਕੀਤੀ ਬਈ ਇਹਨਾਂ ਦੀ।
ਆਪਣਾ ਬੈਂਕਟ ਹਾਲ ਆ ਜੀ, ਇਹ ਚ 250 ਬੰਦੇ ਤੱਕ ਦਾ ਪ੍ਰੋਗਰਾਮ ਆਪਣੇ ਇੱਥੇ ਹੋ ਜਾਂਦਾ ਗਾ। ਇਹ ਚ ਕੋਈ ਵੀ ਆ।
ਸਾਰਾ ਕੁਝ ਬਈ ਇੱਥੇ ਹੁੰਦਾ, ਕਿਹੜੇ ਵੱਡੇ ਲੋਕ ਆਉਂਦੇ ਆ, ਇੱਥੇ ਹੀ ਆਉਂਦੇ ਆ। ਮੈਂ ਤਾਂ ਹੀ ਆਇਆ, ਯਾਰ ਦੋਸਤ ਕਰਕੇ ਆਇਆ ਸੀ। ਮੈਂ ਬਹੁਤ ਵਾਰੀ ਫੋਨ ਕੀਤਾ ਬਾਈਆਂ ਨੂੰ, ਮੈਂ ਯਾਰ ਤੁਹਾਡੀ ਐਡ ਕਰਨੀ ਹੈ, ਐਡ ਕਰਨੀ ਹੈ। ਇਹ ਕਹਿੰਦਾ ਬਈ ਐਡ ਕਰਨ ਦੀ ਸਾਨੂੰ ਲੋੜ ਹੀ ਨਹੀਂ ਯਾਰ, ਕਿਉਂ ਸਾਡੇ ਕੋਲ ਕੰਮ ਹੀ ਬਾਹਲਾ ਹੁੰਦਾ। ਮੈਂ ਬਈ ਨਹੀਂ ਯਾਰ, ਮੈਂ ਤੁਹਾਡੇ ਆਇਆ ਸੀ, ਮੈਂ ਖਾ ਪੀ ਕੇ ਗਿਆ ਬਈ, ਬੈਸਟ ਕੁਆਲਿਟੀ ਲੱਗੀ ਆ। ਮੈਂ ਤਾਂ ਕਰਕੇ ਮੈਂ ਪਿੰਡਾਂ ਦੇ ਲੋਕ ਵੀ ਇੱਥੇ ਆਇਆ ਕਰੋ, ਖਾਇਆ ਪੀਆ ਕਰੋ, ਨਜ਼ਾਰੇ ਲਿਆ ਕਰੋ। ਮੇਨ ਗੱਲ ਤਾਂ ਬੈਸਟ ਕੁਆਲਿਟੀ ਕਿਹੜੀ ਕਰੀਮ ਕਰੀਮ ਪਿੰਡਾਂ ਦੀ ਹੈ ਨਾ, ਸ਼ਹਿਰਾਂ ਦੀ, ਵੱਡੇ ਵੱਡੇ ਸ਼ਹਿਰ, ਵਕੀਲ ਹੋ ਗਏ, ਸਾਰੇ ਮੁਲਾਜ਼ਮ ਇੱਥੇ ਹੀ ਆਉਂਦੇ ਆ। ਮੇਨ ਗੱਲ ਕੋਈ ਇੱਥੇ ਹੀ ਖਾ ਪੀ ਕੇ ਜਾਂਦੇ, ਕੋਈ ਬੈਸਟ ਕੁਆਲਿਟੀ ਹੈ, ਕਿਤੇ ਬੈਸਟ ਕੁਆਲਿਟੀ ਹੋਊਗੀ ਉੱਥੇ ਹੀ ਬੰਦਾ ਆਉਂਦਾ। ਤਾਂ ਕਰਕੇ ਇੱਥੇ ਖਾਣ ਪੀਣ ਦਾ ਯਾਰ, ਬਰਥਡੇ, ਜਨਮ ਦਿਨ, 40, 50, 100 ਬੰਦੇ ਕੋਈ ਨਜ਼ਾਰੇ ਲੈ ਕੇ ਇੱਥੇ ਕਰੋ।
ਇਸ ਤੋਂ ਬਾਅਦ ਇੱਧਰ ਬਾਈ ਖੁੱਲਾ ਲਾਨ ਆ ਆਪਣੇ ਕੋਲੇ।
ਲੈ।
ਹਾਂ, ਲਸ਼ ਗ੍ਰੀਨ ਲਾਨ ਆ, ਬਹੁਤ ਬੈਸਟ। ਆਊਟਡੋਰ ਸਿਟਿੰਗ ਵੀ ਆਪਣੇ ਕੋਲੇ ਹੈਗੀ ਆ। ਆ ਜਾਓ ਇੱਧਰ।
ਲੈ ਬਈ।
ਬਾਹਰ ਗਾਰਡਨ ਆ ਗਿਆ ਜੀ।
ਗਾਰਡਨ ਆ ਗਿਆ, ਗਾਰਡਨ ਗਾਰਡਨ ਹੋਇਆ ਪਹਿਲਾਂ, ਪੂਰੇ ਨਜ਼ਾਰੇ ਵਾਲਾ ਬੰਨੇ ਪਏ ਬਈ ਇਹਦੇ। ਖੁੱਲਾ ਬਈ, ਕਿਵੇਂ ਮਰਜ਼ੀ ਯਾਰ, ਭਾਵੇਂ 1000 ਬੰਦਾ ਆ ਜੇ ਨਜ਼ਾਰਾ ਇੱਥੇ ਬਈ, ਭਾਵੇਂ 1000 ਬੰਦਾ ਆ ਜੇ, ਵੱਡਾ ਟੈਂਟ ਲੱਗ ਜਾਂਦਾ।
ਇਹਦੇ ਵਿੱਚ ਆਪਾਂ ਲਾ ਕੇ ਵੱਡਾ ਪੂਰਾ ਵਧੀਆ ਪ੍ਰਬੰਧ ਹੋ ਜਾਂਦਾ।
ਹਾਂ, ਰਾਤ ਦਾ ਪ੍ਰੋਗਰਾਮ ਕਰਨਾ, ਰਾਤ ਨੂੰ ਲਾਈਟਿੰਗ ਲੂਟਿੰਗ ਫੁੱਲ ਆ ਬਈ।
ਸਾਰਾ ਪ੍ਰਬੰਧ ਹੈ ਜੀ ਆਪਣੇ।
ਫੁੱਲ ਪ੍ਰਬੰਧ ਆ ਯਾਰ, ਮੇਨ ਗੱਲ ਤੇ, ਹਾਂ, ਮੇਨ ਗੱਲ ਤੇ
ਸੀਟਿੰਗ ਦਾ ਸਾਰਾ, ਬਸ ਹਲਵਾਈ ਤੁਸੀਂ ਆਪਦਾ ਵੀ ਕਰ ਸਕਦੇ ਹੋ, ਅਸੀਂ ਵੀ ਪ੍ਰੋਵਾਈਡ ਕਰਾ ਦਿੰਦੇ ਆ।
ਹਾਂ, ਜੇ ਤੁਸੀਂ ਆਪਦਾ ਕਰਨਾ, ਆਪਦਾ ਵੀ ਕਰ ਸਕਦੇ ਹੋ। ਕਈ ਵਾਰੀ ਰਿਸ਼ਤੇਦਾਰੀ ਚ ਹੁੰਦਾ ਵੀ ਸਾਡਾ ਹਲਵਾਈ ਹੈਗਾ ਵੀ, ਸਾਡੇ ਬੰਦੇ ਹੈਗੇ ਵੀ ਨਹੀਂ, ਉਹ ਸਾਰਾ ਇੱਧਰ ਕਿਰਾਏ ਤੇ ਹੀ ਮਿਲ ਜੂ, ਤੁਹਾਡੇ ਬੰਦੇ ਨਾਲ ਆਊ ਤਾਂ ਵੀ ਕੁਆਲਿਟੀ ਫੁੱਲ ਸਹੂਲਤ ਦੇਣਗੇ। ਐ ਨਹੀਂ ਤੁਹਾਡਾ ਹਲਵਾਈ ਆ ਗਿਆ ਬਈ, ਨਹੀਂ ਤੁਹਾਡਾ ਹਲਵਾਈ ਐ ਨਹੀਂ ਅਸੀਂ ਕਰਦੇ। ਨਹੀਂ ਨਹੀਂ ਬਾਈ, ਪੂਰਾ ਵਧੀਆ ਬੈਸਟ।
ਪੂਰਾ ਕੋਆਪਰੇਟ ਕਰਾਂਗੇ।
ਮੇਨ ਗੱਲ ਸਟਾਫ ਬਹੁਤ ਵਧੀਆ, ਪਿਆਰੇ ਬੰਦੇ ਯਾਰ ਬਾਈ, ਬਹੁਤ ਵਧੀਆ। ਮੈਂ ਆਇਆ ਸੀ ਉਦਣ, ਪਹਿਲਾਂ ਪ੍ਰੋਗਰਾਮ ਲਾਇਆ 4-5 ਦਿਨ ਪਹਿਲਾਂ ਬਈ, ਮੈਂ ਹਰ ਨਾਲ ਨਾਲ ਆਉਂਦੇ ਸੀ, ਸਟਾਫ ਆਉਂਦਾ ਸੀ, ਕਿਵੇਂ ਮਰਜ਼ੀ ਹਾਂਜੀ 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 ਕਰਕੇ ਬੁਲਾਉਂਦੇ, ਜੀ ਕਹਿ ਕੇ ਬੁਲਾਉਂਦੇ, ਤੇ ਜੀ ਕਹਾਂਗੇ ਤੇ ਜੀ ਕਹਾਵਾਂਗੇ। ਮੇਨ ਗੱਲ ਤੇ ਇਹੀ ਹੈ ਬਈ, ਸਾਡਾ ਮੇਨ ਮੁੱਦਾ ਇਹ ਸੀ ਵੀ ਕੁਆਲਿਟੀ ਮਿਲੇ ਤੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਕੁਆਲਿਟੀ ਮਿਲਦੀ ਕਿੱਥੇ ਆ। ਤੇ ਲੋਕ ਉਹੀ ਹਨੇਰੇ 'ਚ ਹੀ ਫਿਰਦੇ ਸੀ। ਮੇਨ ਗੱਲ ਆਹ ਲੈ ਬਈ
ਬਾਈ ਜੀ, ਕੁਆਲਿਟੀ ਦਾ ਗੱਲ ਇਹ ਹੈ ਵੀ ਸਾਡੀ ਕੁਆਲਿਟੀ ਵੀ ਪੂਰੀ ਸੁਪਰ ਕਲਾਸ ਹੋਊ। ਅਸੀਂ ਐ ਨਹੀਂ ਆਂਦੇ ਵੀ ਸਾਡੇ ਰੇਟ ਘੱਟ ਆ, ਰੇਟ ਸਾਡੇ ਵਾਜਬ ਆ। ਕਿਉਂਕਿ ਘੱਟ ਰੇਟ ਵਾਲਾ ਤਾਂ ਕੰਮ ਫੇਰ ਹੈ ਨਾ, ਜੇ ਆਪਾਂ ਕੋਈ ਕੁਆਲਿਟੀ ਘੱਟ ਦੇਣੀ ਹੋਵੇ। ਰੇਟ ਸਾਡੇ ਵਾਜਬ ਆ, ਨਾ ਬਾਹਲੇ ਜ਼ਿਆਦਾ ਤੇ ਨਾ ਹੀ ਬਾਹਲੇ ਘੱਟ ਆ, ਕੁਆਲਿਟੀ ਏ ਕਲਾਸ ਆ।
ਉਹ ਰੇਟ ਤਾਂ ਬਈ ਮੈਂ ਦੇਖਿਆ ਸੀ, ਬਾਹਲਾ ਫਰਕ ਵੀ ਹੈ ਨਹੀਂ ਨਾ। ਮੇਨ ਗੱਲ ਤਾਂ ਹੁੰਦਾ ਵੀ
ਨਹੀਂ, ਆਮ ਬਾਈ, ਆਮ ਦੁਕਾਨਾਂ ਨਾਲੋਂ ਸਾਡੇ 10-20 ਰੁਪਏ ਵੱਧ ਜ਼ਰੂਰ ਆ, ਪਰ ਉਹੀ ਅਸੀਂ ਕੁਆਲਿਟੀ ਪ੍ਰੋਵਾਈਡ
ਹਾਂ, ਕੁਆਲਿਟੀ ਮੈਂ ਤਾਂ ਹੀ ਕਹੀ ਨਾ, ਕਿਹੜੇ ਵੱਡੇ ਲੋਕ ਆਉਂਦੇ ਆ, ਕਿਉਂ ਆਉਂਦੇ ਆ ਇੱਥੇ? ਬਈ ਕੁਆਲਿਟੀ ਕਰਕੇ ਹੀ ਆਉਂਦੇ ਆ। ਜੇ ਕੁਆਲਿਟੀ ਲੈਣੀ ਆ ਤੇ ਕਨਾਲ ਕਲੱਬ ਮਾਲ ਲੰਚ, ਡਿਨਰ, ਬ੍ਰੇਕਫਾਸਟ, ਵਿਆਹ ਸ਼ਾਦੀ, ਜਨਮ ਦਿਨ, ਸ਼ਗਨ ਵਾਲਾ ਪ੍ਰੋਗਰਾਮ, ਛੋਟਾ ਪ੍ਰੋਗਰਾਮ, ਵੱਡਾ ਪ੍ਰੋਗਰਾਮ, 500 ਬੰਦਿਆਂ ਤੱਕ ਪ੍ਰੋਗਰਾਮ ਬੁੱਕ ਕਰਾ ਸਕਦੇ ਹੋ। ਮੇਨ ਗੱਲ ਤੇ ਬਹੁਤ ਤੇ ਮੋਬਾਈਲ ਨੰਬਰ ਆ ਤੁਹਾਨੂੰ ਮੈਂਸ਼ਨ ਕਰਤਾ ਸਕਰੀਨ ਤੇ, ਕਾਲ ਕਰਿਓ ਇੱਕ ਵਾਰੀ, ਜ਼ਰੂਰ ਕਾਲ ਕਰਿਓ ਤੇ ਇੱਕ ਵਾਰੀ ਲਾਜ਼ਮੀ ਆ ਕੇ ਜਾਇਓ ਤੇ ਜੇ ਕੁਆਲਿਟੀ ਲੈਣੀ ਹੈ, ਮੇਨ ਗੱਲ ਕੁਆਲਿਟੀ ਦਾ ਹੀ ਹੈ। ਸਾਰਿਆਂ ਦਾ ਧੰਨਵਾਦ। ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਲਾਜ਼ਮੀ ਕਰਨਾ ਤੇ ਕਮੈਂਟ ਕਰਨਾ। ਜੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੁੰਦੀ ਹੈ ਤੇ ਆ ਸਾਡਾ ਮੋਬਾਈਲ ਨੰਬਰ ਮੈਂਸ਼ਨ ਕਰਤਾ ਤੇ ਇਹ ਤੇ ਲਾਜ਼ਮੀ ਕਨੈਕਟ ਕਰਿਓ। ਸਾਡਾ ਕੋਈ ਬਾਹਲਾ ਰੇਟ ਨਹੀਂ ਹੈ, ਮੇਨ ਗੱਲ ਤੇ ਸਾਡੇ ਤੇ ਕੁਆਲਿਟੀ ਹੈ। ਜਿਹਦੇ ਕੁਆਲਿਟੀ ਹੈਗੀ ਆ ਸਾਨੂੰ ਕਾਲ ਕਰਨਾ ਤੇ ਬਈ ਦੂਜੇ ਬਿਨ ਕੁਆਲਿਟੀ ਵਾਲੇ ਸਾਡੇ ਕੋਲ ਫੋਨ ਨਾ ਕਰਨਾ। ਤੇ ਧੰਨਵਾਦ ਜੀ।